ਸਰਕਾਰ ਨੂੰ ਇਹ ਹੈ ਕਿ ਦੋ ਹਜ਼ਾਰ ਸਤਾਈ ਟਪਾਓ, ਦੋ ਹਜ਼ਾਰ ਸਤਾਈ ਅਪ੍ਰੈਲ 'ਚ ਬਾਹਰ ਕੱਢ ਦਿਓ, ਸਾਨੂੰ ਕੋਈ ਖਤਰਾ ਨਹੀਂ। ਯਾਦ ਰੱਖਿਆ ਜੇ, ਕਰਨਾ ਇਹਨਾਂ ਨੇ ਇਹੀ ਚਾਹੁੰਦੇ। ਪ੍ਰੋਬਲਮ ਕੀ ਹੈ ਕਿ ਇੱਕ ਚਿਹਰਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਰੈਸ ਪਾਈ ਹੋਈ ਹੈ, ਉਹ ਕਿਤੇ ਪੰਜਾਬ 'ਚ ਅੱਗੇ ਨਾ ਆ। ਚਲੋ ਰੱਖ ਲਓ ਅੰਦਰ, ਇਲੈਕਸ਼ਨਾਂ ਤੋਂ ਮਹੀਨਾ ਪਹਿਲੋਂ ਉਹਨੂੰ ਇੱਕ ਗੱਡੀ 'ਚ ਬਹਾ ਕੇ ਸਾਰੇ ਜ਼ਿਲ੍ਹਿਆਂ 'ਚ ਚੱਕਰ ਮਾਰ। ਉਹ ਬੋਲਦਾ ਵੀ ਕੁਛ ਨਹੀਂ, ਤੁਹਾਨੂੰ ਮੈਂ ਲਿਖ ਕੇ ਦੇ ਦਿਆਂ, ਉਹਨੂੰ ਬੋਲਣ ਵੀ ਨਹੀਂ ਦਿੰਦੇ ਆਪਾਂ। ਉਹਨੂੰ ਗੱਡੀ 'ਚ ਖਿਲਾਰ ਕੇ ਸਾਰੇ ਪੰਜਾਬ ਚੱਕਰ ਮਰਾ ਦਿਓ ਤੇ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਦੇਖ ਲਾਂਗੇ ਬਣਦਾ ਕਿਹੜਾ। ਡੀਸੀ ਅੰਮ੍ਰਿਤਸਰ ਕੋਈ ਤਾਂ ਇਨਵੈਸਟਿ ਇੰਟੈਲੀਜੈਂਸ ਦੀ ਰਿਪੋਰਟ ਪੇਸ਼ ਕਰੇ। ਉਹਨੂੰ ਕਿਹੜੀ ਇੰਟੈਲੀਜੈਂਸ ਨੇ ਦੱਸਤਾ ਕਿ ਪੰਜਾਬ 'ਚ ਦੰਗੇ ਹੋ ਰਹੇ ਨੇ? ਤੇ ਪੰਜਾਬ ਦੇ ਲੋਕ ਕਿਹਦੇ ਨਾਲ ਲੜਨਗੇ? ਭਾਈ ਅੰਮ੍ਰਿਤਪਾਲ ਨੇ ਪਾਰਲੀਮੈਂਟ 'ਚ ਬੋਲਣਾ ਹੈ, ਤਾਂ ਭਾਈ ਅੰਮ੍ਰਿਤਪਾਲ ਦੇ ਪਾਰਲੀਮੈਂਟ 'ਚ ਬੋਲਣ ਦੇ ਨਾਲ ਪੰਜਾਬ ਦੇ ਲੋਕ ਗਲ ਕਿੰਦੇ ਪੈਣਗੇ? ਬੜੀ ਇੱਕ ਬੇਵਕੂਫਾਂ ਵਾਲੀ ਗੱਲ ਹੈ। ਕੋਈ ਅਫਸਰ ਹੈ, ਕੋਈ ਪੰਜਾਬ ਸਰਕਾਰ ਹੈ, ਐਦੂ ਤਾਂ ਡਫਰ ਤੇ ਨਲਾਇਕ ਬੰਦੇ ਨਹੀਂ ਹੋ ਸਕਦੇ। ਪੰਜਾਬ 'ਚ ਤਾਂ ਕੋਈ ਦੰਗੇ ਨਾਂ ਦੀ ਚੀਜ਼ ਹੀ ਹੈ ਨਹੀਂ। ਸਾਡੇ ਹਿੰਦੂ ਭਰਾ ਸਾਡੇ ਹੱਕ 'ਚ ਬੋਲ ਰਹੇ ਨੇ, ਉਹਨਾਂ ਨੂੰ ਪੰਜਾਬ 'ਚ ਡਰ ਨਹੀਂ, ਡਰ ਇਹਨਾਂ ਨੇ ਇੱਕ ਸੌ ਸਤਾਰਾਂ ਐਮਐਲਏਆਂ ਨੂੰ। ਸ਼੍ਰੀਨਗਰ ਸਾਈਡ ਤੋਂ ਜਿਹੜਾ ਆਦਮੀ ਯੂਰਪਾ ਲੱਗਾ ਹੈ, ਉਹ ਆਦਮੀ ਬਾਹਰ ਜਾ ਰਿਹਾ ਹੈ, ਰਾਸ਼ਿਦ ਬਾਹਰ ਜਾ ਰਿਹਾ ਹੈ, ਪਾਰਲੀਮੈਂਟ 'ਚ ਬੋਲੇਗਾ। ਉਹਨਾਂ ਦੀ ਸਰਕਾਰ ਨੇ ਵਿਰੋਧ ਨਹੀਂ ਕੀਤਾ। ਪਰ ਅਸੀਂ ਹਮੇਸ਼ਾ ਇੱਕ ਗੱਲ ਕਹਿੰਦੇ ਰਹੇ ਕਿ ਜੀ ਸਾਡੇ ਹੱਥ ਗੇਮ ਨਹੀਂ, ਗੇਮ ਤਾਂ ਦਿੱਲੀ ਦੇ ਹੱਥ। ਉਹ ਤਾਂ ਅਦਾਲਤ ਨੇ ਤੁਹਾਡੇ ਚਿਹਰੇ ਨੰਗੇ ਕਰਤੇ। ਉਹਨਾਂ ਨੇ ਕਿਹਾ ਪੰਜਾਬ ਸਰਕਾਰ ਦੱਸੇ, ਤੇ ਪੰਜਾਬ ਸਰਕਾਰ ਨੇ ਇੱਕ ਉਹ ਜਵਾਬ ਦਿੱਤਾ ਜਿਹਨੂੰ ਮੈਂ ਕਹੂੰਗਾ ਇੱਕ ਬਚਕਾਨਾ ਅਨਪੜ੍ਹਤਾ ਵਾਲਾ ਜਵਾਬ ਦੇ ਕੇ ਰੱਖਤਾ। ਇਹਦੇ ਨਾਲ ਪੰਜਾਬ ਦੇ ਕੀ ਦੁਨੀਆ ਦੇ ਵਿੱਚ ਸਿਕਿਉਰਿਟੀ ਦੀ ਪ੍ਰੋਬਲਮ ਹੈ, ਹਾਲਾਤ ਮਾੜੇ ਹੋ ਸਕਦੇ ਨੇ। ਯਾਰ ਉਹ ਜੰਗਲ 'ਚ ਥੋੜਾ ਨਿਕਲ ਕੇ ਆਉਣਾ ਉਹਨੇ, ਜਾਂ ਤਾਂ ਹੋਵੇ ਨਾ ਕਿ ਜੰਗਲ 'ਚੋਂ ਆ ਰਿਹਾ, ਨਾਲ ਵੈਪਨ ਨੇ, ਕੋਈ ਹਜ਼ਾਰ ਪੰਦਰਾਂ ਸੌ ਬੰਦਾ ਹੈ, ਉਹ ਹਮਲਾ ਕਰਨ ਲੱਗਾ। ਯਾਰ ਬੈਠਾ ਕਿੱਥੇ ਹੈ? ਇੰਡੀਅਨ ਜੇਲ੍ਹ ਦੇ ਅੰਦਰ। ਇੰਡੀਆ ਜੇਲ੍ਹ ਤੋਂ ਉਹਨੇ ਪਾਰਲੀਮੈਂਟ ਜਾਣਾ ਚਾਹੁੰਦਾ ਤੇ ਪਾਰਲੀਮੈਂਟ ਉਹਨੇ ਕੋਈ ਸਪੀਕਰ ਨਹੀਂ ਲਾਉਣੇ ਬਾਹਰ ਕਿ ਹਮਲਾ ਕਰ ਦਿਓ। ਕੀ ਯਾਰ ਮਜ਼ਾਕ ਨਹੀਂ ਇੱਕ ਲੱਗ ਰਿਹਾ ਤੁਹਾਨੂੰ? ਪਾਰਲੀਮੈਂਟ 'ਚ ਬੰਦਾ ਜਿੱਤਿਆ ਐਮਪੀ ਹੈ, ਆਪਦੀ ਗੱਲ ਕਰਨੀ ਚਾਹੁੰਦਾ, ਆਪਦੇ ਲੋਕਾਂ ਦੀ ਮਜਬੂਰੀ ਦੱਸਣੀ ਚਾਹੁੰਦਾ ਹੈ। ਫਿਰ ਡੈਮੋਕ੍ਰੇਸੀ ਦਾ ਰੌਲਾ ਕਿਉਂ ਪਾਇਆ ਤੁਸੀਂ ਲੋਕਾਂ ਨੇ? ਫਿਰ ਕਿਉਂ ਕਹਿੰਦੇ ਹੋ ਇਨਸਾਫ ਮਿਲ ਗਿਆ ਹੈ? ਜਿਹੜਾ ਪਲੇਟਫਾਰਮ ਹੈ ਇਸ ਕੇਸ ਦਾ, ਉਹ ਤਾਂ ਅਜਨਾਲੇ ਥਾਣੇ ਪਿਆ ਹੋਇਆ। ਜਿਹੜੇ ਦਸ ਬੰਦੇ ਨਾਲ ਦੇ ਨੌਂ ਬੰਦੇ ਆਏ ਨੇ, ਉਹਨਾਂ ਦੇ ਸਾਰੇ ਕੇਸ ਨੇ ਕਲੀਅਰ ਕਰਤਾ। ਰਿਮਾਂਡ ਦੇ ਵਿੱਚ ਕੀ ਸੀ? ਕੁਝ ਵੀ ਨਹੀਂ ਸੀ। ਕਿਸੇ ਵੀ ਬਾਹਰ ਕਿਸੇ ਕੰਟਰੀ ਨਾਲ ਲਿੰਕ ਸ਼ੋ ਹੋਏ, ਕਿਸੇ ਹੋਰ ਜਥੇਬੰਦੀ ਨਾਲ ਲਿੰਕ ਸ਼ੋ ਹੋਏ, ਕੋਈ ਇਹੋ ਜਿਹਾ ਵੈਪਨ, ਕੋਈ ਅਸਲਾ, ਕੋਈ ਬਰੂਦ ਕੋਈ ਇੰਡੀਆ ਚ ਆਇਆ, ਕੋਈ ਇੰਡੀਆ ਦੇ ਵਿੱਚ ਫੋਰਸ ਡਿਕਲੇਅਰ ਹੋਈ ਕਿ ਐਂਟੀ ਉਹ ਪੰਜਾਬ ਜਾਂ ਇੰਡੀਆ ਦੇ ਐਂਟੀ ਫੋਰਸ ਤਿਆਰ ਹੋ ਗਈ? ਕੁਝ ਵੀ ਨਹੀਂ ਆਇਆ। ਪ੍ਰੋਬਲਮ ਤਾਂ ਸਿਆਸੀ ਪ੍ਰੋਬਲਮ ਹੈ। ਕਈ ਲੋਕ ਪਾਗਲ ਹੋ ਗਏ ਸੀ ਜੇਲ੍ਹ ਦੇ ਅੰਦਰ, ਕਈ ਮਰ ਗਏ ਸੀ ਜੇਲ੍ਹਾਂ ਦੇ ਅੰਦਰ। ਸੇਮ ਡਿਕਟੇਟਰਸ਼ਿਪ ਜਿਹੜੀ ਇਸ ਵਕਤ ਇਸ ਚੱਲ ਰਹੀ ਹੈ, ਪੰਜਾਬ ਸਰਕਾਰ ਕਰ ਰਹੀ ਹੈ। ਉੱਨੀ ਸੌ ਪਚੱਤਰ ਦੀ ਐਮਰਜੈਂਸੀ ਤੇ ਦੋ ਹਜ਼ਾਰ ਤੇਈ ਦੀ ਐਮਰਜੈਂਸੀ 'ਚ ਕੀ ਫਰਕ ਆ, ਮੈਨੂੰ ਦੱਸ ਦਿਓ। ਉਹੀ ਕੁੱਟ, ਉਹੀ ਟਾਰਚਰ, ਉਹੀ ਪਰਚੇ ਦਰਜ, ਬਿਨਾਂ ਐਫ ਆਈ ਆਰ ਤੋਂ ਬੰਦੇ ਜੇਲ੍ਹਾਂ 'ਚ। ਸੇਮ ਉੱਨੀ ਸੌ ਪਚੱਤਰ ਦੀ ਐਮਰਜੈਂਸੀ ਹੈ। ਪਰ ਇਹ ਭੁੱਲ ਗਏ ਨੇ ਜੋ ਇੰਦਰਾ ਗਾਂਧੀ ਦਾ ਹਾਲ ਹੋਇਆ ਸੀ ਨਾ, ਉਹ ਵੀ ਜੇਲ੍ਹ ਗਈ ਸੀ, ਇਲੈਕਸ਼ਨ ਵੀ ਹਾਰੀ ਸੀ, ਜੇਲ੍ਹ ਵੀ ਗਈ ਸੀ। ਹੰਕਾਰ ਨੇ ਉਹਨੂੰ ਬੜੀ ਬੁਰੀ ਤਰ੍ਹਾਂ ਦਾ ਅੰਤ ਕੀਤਾ ਸੀ। ਹੰਕਾਰ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਖਡੂਰ ਸਾਹਿਬ, ਜਿਨ੍ਹਾਂ ਦੇ ਵੱਲੋਂ ਪੈਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਦੇ ਲਈ, ਪਰ ਉਹਨਾਂ ਦੀ ਪੈਰੋਲ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ ਆ। ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਸੀ, ਪੰਜਾਬ ਸਰਕਾਰ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ ਕਿ ਇਸ ਦੇ ਨਾਲ ਮਾਹੌਲ ਜਿਹੜਾ ਆ ਉਹ ਸੁਖਾਵਾਂ ਨਹੀਂ ਰਹਿਣਾ। ਇਸ ਦੇ ਕਰਕੇ ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕੈਸਾ ਖਤਰਾ ਮਹਿਸੂਸ ਕਰਦੇ ਹੋ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਤੋਂ, ਜੋ ਜੋ ਸਰਕਾਰ ਨੂੰ ਲੱਗਦਾ ਆ, ਜਿਸ ਤਰ੍ਹਾਂ ਦੇ ਨਾਲ ਪੈਰੋਲ ਦੇਣ ਤੋਂ ਸਾਫ਼ ਤੌਰ ਤੇ ਮਨਾਹੀ ਜਿਹੜੀ ਆ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਕਿ ਭਾਈ ਪੈਰੋਲ ਜਿਹੜੀ ਆ ਉਹ ਨਹੀਂ ਦਿੱਤੀ ਜਾ ਸਕਦੀ?
ਦੋ ਤਿੰਨ ਦਿਨ ਪਹਿਲਾਂ ਗਰੇਵਾਲ ਸਾਹਿਬ ਇਹਨਾਂ ਨੇ ਅਨੰਦਪੁਰ ਸਾਹਿਬ ਇੱਕ ਬਹੁਤ ਵੱਡੀ ਜਿੱਥੇ ਸਜਦਾ ਕੀਤਾ ਸਰਕਾਰ ਨੇ ਤੇ ਬਹੁਤ ਵੱਡਾ ਫੰਕਸ਼ਨ ਇਹਨਾਂ ਨੇ ਮਨਾਇਆ ਵੀ ਉੱਥੇ। ਉਹ ਫੰਕਸ਼ਨ ਕਿਹੜਾ ਬਣਾਇਆ ਸੀ ਇਹਨਾਂ ਨੇ? ਕਿ ਇੱਕ ਜ਼ੁਲਮ ਦੇ ਉਲਟ ਦੀ ਗੱਲ ਕੀਤੀ ਸੀ। ਉਸ ਵਕਤ ਦਾ ਬਾਦਸ਼ਾਹ ਜਿਹੜਾ ਸੀ ਜ਼ੁਲਮ ਕਰਦਾ ਸੀ, ਨਿਹੱਥੇ ਲੋਕਾਂ ਤੇ ਜ਼ੁਲਮ ਕਰਦਾ ਸੀ। ਤੇ ਬੰਦਾ ਪੁੱਛਣ ਵਾਲਾ ਹੋਵੇ, ਤੂੰ ਸਿੱਖਿਆ ਕੀ ਹੈ? ਤੁਸੀਂ ਤੁਸੀਂ ਔਰੰਗਜ਼ੇਬ ਦੀ ਕਰਤੂਤ ਨੂੰ ਤਾਂ ਕਰਤੂਤ ਮੰਨਦੇ ਹੋ, ਤੇ ਜਿਹੜੀਆਂ ਤੁਹਾਡੀਆਂ ਕਰਤੂਤਾਂ ਨੇ ਉਹ ਕੌਣ ਸੁਣੇਗਾ ਹੁਣ? ਤੁਸੀਂ ਜ਼ੁਲਮ ਕਰਦੇ ਹੋ, ਜ਼ੁਲਮ ਨਹੀਂ, ਉਹਦੇ ਜ਼ੁਲਮ ਨੂੰ ਤੁਸੀਂ ਆਪਾਂ ਜ਼ੁਲਮ ਕਹਿ ਰਹੇ ਹਾਂ। ਕਸਰ ਤਾਂ ਆਪਾਂ ਵੀ ਨਹੀਂ ਛੱਡ ਰਹੇ ਨਾ। ਦੋ ਹਜ਼ਾਰ ਤੇਈ ਤੁਸੀਂ ਸਾਰਾ ਪੰਜਾਬ ਕੁੱਟਿਆ। ਅੱਜ ਬੜੀ ਸ਼ਰਮ ਵਾਲੀ ਗੱਲ ਹੈ ਕਿ ਉੱਥੋਂ ਸ਼੍ਰੀਨਗਰ ਸਾਈਡ ਤੋਂ ਜਿਹੜਾ ਆਦਮੀ ਯੂਰਪਾ ਲੱਗਾ ਹੈ, ਉਹ ਆਦਮੀ ਬਾਹਰ ਜਾ ਰਿਹਾ ਹੈ, ਰਾਸ਼ਿਦ ਬਾਹਰ ਜਾ ਰਿਹਾ ਹੈ, ਪਾਰਲੀਮੈਂਟ 'ਚ ਬੋਲੇਗਾ।
ਇੰਜੀਨੀਅਰ ਰਾਸ਼ਿਦ।
ਉਹਨਾਂ ਦੀ ਸਰਕਾਰ ਨੇ ਵਿਰੋਧ ਨਹੀਂ ਕੀਤਾ। ਪਰ ਅਸੀਂ ਹਮੇਸ਼ਾ ਇੱਕ ਗੱਲ ਕਹਿੰਦੇ ਰਹੇ ਕਿ ਜੀ ਸਾਡੇ ਹੱਥ ਗੇਮ ਨਹੀਂ, ਗੇਮ ਤਾਂ ਦਿੱਲੀ ਦੇ ਹੱਥ ਹੈ। ਉਹ ਤਾਂ ਅਦਾਲਤ ਨੇ ਤੁਹਾਡੇ ਚਿਹਰੇ ਨੰਗੇ ਕਰਤੇ। ਉਹਨਾਂ ਨੇ ਕਿਹਾ ਪੰਜਾਬ ਸਰਕਾਰ ਦੱਸੇ, ਤੇ ਪੰਜਾਬ ਸਰਕਾਰ ਨੇ ਇੱਕ ਉਹ ਜਵਾਬ ਦਿੱਤਾ ਜਿਹਨੂੰ ਮੈਂ ਕਹੂੰਗਾ ਇੱਕ ਬਚਕਾਨਾ ਅਨਪੜ੍ਹਤਾ ਵਾਲਾ ਜਵਾਬ ਦੇ ਕੇ ਰੱਖਤਾ। ਇਹਦੇ ਨਾਲ ਪੰਜਾਬ ਦੇ ਕੀ ਦੁਨੀਆ ਦੇ ਵਿੱਚ ਸਿਕਿਉਰਿਟੀ ਦੀ ਪ੍ਰੋਬਲਮ ਹੈ, ਹਾਲਾਤ ਮਾੜੇ ਹੋ ਸਕਦੇ ਨੇ, ਇਹੀ ਐਲੀਗੇਸ਼ਨ ਹੈ ਇਹਨਾਂ ਦੇ। ਲੋਕਾਂ ਨੇ ਇਹਨੂੰ ਜਿਤਾਇਆ, ਦੋ ਲੱਖ ਦੇ ਕਰੀਬ ਵੋਟ ਉਹਨੂੰ ਵੱਧ ਪਾਈ ਪੰਜਾਬ ਦੇ ਅੰਦਰ। ਪਹਿਲੇ ਨੰਬਰ ਤੇ ਉਹ ਬੰਦਾ ਐਮਪੀ ਜਿੱਤਦਾ ਪਿਆ ਪੰਜਾਬ ਦੇ ਵਿੱਚ। ਲੋਕਾਂ ਨੂੰ ਵਿਸ਼ਵਾਸ ਹੈ। ਅਜਨਾਲੇ ਥਾਣੇ ਥਾਣੇ ਦੇ ਵਿੱਚ ਜਿਹੜੇ ਬੰਦੇ ਉੱਥੇ ਰਿਮਾਂਡ ਤੇ ਪੇਸ਼ ਕੀਤੇ, ਉਹਨਾਂ ਕੋਲੋਂ ਚੀਜ਼ ਰਿਕਵਰ ਕੋਈ ਨਹੀਂ ਹੋਈ, ਕੋਈ ਐਲੀਗੇਸ਼ਨ ਪ੍ਰੂਵ ਨਹੀਂ ਹੋਇਆ ਰਿਮਾਂਡ ਦੇ ਵਿੱਚ। ਹੁਣ ਡਰ ਕਿਸ ਚੀਜ਼ ਦਾ ਸੀ? ਉਹਨੂੰ ਬਾਹਰ ਲੈ ਕੇ ਜਾਣਾ ਸੀ, ਪਾਰਲੀਮੈਂਟ ਸੈਸ਼ਨ ਜਿਹੜਾ ਉੱਥੇ ਉਹਨਾਂ ਨੇ ਆਪਦਾ ਜਾਣਾ ਸੀ, ਪਾਰਲੀਮੈਂਟ ਸੈਸ਼ਨ 'ਚ ਬੋਲਣਾ ਸੀ, ਤੇ ਉੱਥੇ ਸਿਕਿਉਰਿਟੀ ਦੀ ਕਿਹੜੀ ਪ੍ਰੋਬਲਮ ਹੈ? ਸਿਕਿਉਰਿਟੀ ਦਾ ਇਸ਼ੂ ਕੀ ਆਇਆ? ਨਾ ਉਹਦੇ ਕੋਲ ਵੈਪਨ ਅੰਦਰ ਬੈਠੇ ਕੋਲ, ਨਾ ਉਹਦੇ ਕੋਲ ਕੋਈ ਫੌਜ ਹੈ। ਸਿਕਿਉਰਿਟੀ ਦੇ ਅੰਦਰ ਜਾਣਾ ਹੈ, ਜਾ ਕੇ ਕੀ ਕਹਿਣਾ ਸੀ ਕਿ ਮੇਰੇ ਹਲਕੇ ਦੇ ਅੰਦਰ ਆਹ ਪ੍ਰੋਬਲਮ ਹੈ ਪਾਰਲੀਮੈਂਟ 'ਚ।
ਮੇਰੇ ਹਲਕੇ ਦੇ ਵਿੱਚ ਡਿਵੈਲਪਮੈਂਟ ਦੀ ਪ੍ਰੋਬਲਮ ਹੈ, ਉੱਥੇ ਲੋਕਾਂ ਨੂੰ ਆਹ ਪ੍ਰੋਬਲਮ ਨੇ, ਪੰਜਾਬ ਸਰਕਾਰ ਨੇ ਲੋਕ ਸੂਲੀ ਚਾੜੇ ਹੋਏ ਨੇ, ਨਸ਼ਾ ਬਹੁਤ ਜ਼ਿਆਦਾ ਹੈ, ਬਾਰਡਰ ਏਰੀਆ ਹੈ, ਨਸ਼ੇ ਨੂੰ ਕੰਟਰੋਲ ਕੀਤਾ ਜਾਵੇ, ਇਸ ਟਾਈਪ ਦੀਆਂ ਗੱਲਾਂ ਬੋਲਣੀਆਂ ਸੀ ਨਾ ਜੀ। ਤੇ ਸਰਕਾਰ ਕਹਿੰਦੀ ਹੈ ਸਿਕਿਉਰਿਟੀ ਦੀ ਪ੍ਰੋਬਲਮ ਹੈ। ਕੀ ਸਿਕਿਉਰਿਟੀ ਦੀ ਪ੍ਰੋਬਲਮ ਹੈ? ਪੰਜਾਬ ਉਹਨੇ ਨਹੀਂ ਆਉਣਾ, ਪੰਜਾਬ ਦੇ ਲੋਕਾਂ ਨੂੰ ਉਹਨੇ ਨਹੀਂ ਮਿਲਣਾ। ਫਿਰ ਇੱਕ ਵੇਖੋ, ਜੇ ਲੋਕ ਉਹਦੇ ਨਾਲ ਨੇ, ਲੋਕ ਉਹਨੂੰ ਪਸੰਦ ਕਰਦੇ ਨੇ, ਤੇ ਯਾਰ ਤੇਰੀ ਪਾਵਰ ਉੱਥੇ ਕੀ ਕਰੇਗੀ? ਲੋਕ ਉਹਨੂੰ ਪਸੰਦ ਕਰਦੇ ਨੇ, ਲੋਕਾਂ ਨੂੰ ਉਹਦੇ ਤੋਂ ਖਤਰਾ ਨਹੀਂ ਆ ਰਿਹਾ, ਪੰਜਾਬ 'ਚ ਕੋਈ ਵੈਪਨ ਨਹੀਂ, ਪੰਜਾਬ 'ਚ ਤੁਹਾਡੀ ਇਨਵੈਸਟੀਗੇਸ਼ਨ 'ਚ ਕਿਤੇ ਬਾਹਰਲੀ ਕੰਟਰੀ ਨਾਲ ਕੋਈ ਲਿੰਕ ਨਹੀਂ, ਤੇ ਫਿਰ ਡਰ ਕਾਹਦਾ ਤੁਹਾਨੂੰ? ਡਰ ਇਸ ਚੀਜ਼ ਦਾ ਹੈ ਕਿ ਉਹ ਅੰਦਰ ਬੈਠਾ ਜਿੱਤ ਗਿਆ, ਬਿਨਾਂ ਨਸ਼ਾ ਵਰਤਾਏ ਤੋਂ, ਬਿਨਾਂ ਪੈਸੇ ਦੇਣ ਤੋਂ ਵੀਹ ਹਜ਼ਾਰ ਵੋਟ ਪੈ ਗਈ। ਅਗਰ ਇੱਕ ਵਾਰ ਬਾਹਰ ਆ ਕੇ ਹੱਥ ਹਿਲਾਤਾ ਨਾ ਤੇ ਪੰਜਾਬ ਮਗਰ ਲੱਗ ਜਾਏਗਾ। ਪ੍ਰੋਬਲਮ ਤਾਂ ਆ ਹੈ। ਅੱਜ ਇਹਨਾਂ ਦੇ ਚਿਹਰੇ ਨੰਗੇ ਹੋਏ ਨੇ, ਪਤਾ ਲੱਗਿਆ ਹੈ ਕਿ ਇਹ ਕੀ ਜ਼ੁਲਮ ਕਰ ਸਕਦੇ ਨੇ, ਕਿਵੇਂ ਜੇਲ੍ਹ ਦੇ ਅੰਦਰ ਇਹ ਰੱਖਿਆ ਹੈ। ਜਿਵੇਂ ਔਰੰਗਜ਼ੇਬ ਨੇ ਆਪਦੇ ਭਰਾ ਦਾਰਾ ਸ਼ਿਕੋਹ ਨੂੰ ਮਾਰਿਆ ਸੀ, ਪਿਓ ਨੂੰ ਜੇਲ੍ਹ 'ਚ ਕੀਤਾ ਸੀ, ਸੱਤਾ ਦੇ ਲਈ ਕੀਤਾ ਸੀ, ਉਹੀ ਕਰਤੂਤਾਂ ਇਹਨਾਂ ਦੀਆਂ ਨੇ। ਕੱਲੀਆਂ ਸ਼ਕਲ ਨਾ ਵੇਖੋ ਨਾ ਜੀ, ਪੱਗ ਬੰਨ੍ਹ ਕੇ ਜੋ ਮਰਜ਼ੀ ਕੀਤੀ ਜਾਂਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਣੀਆਂ ਸ਼ਕਲਾਂ ਪੰਜਾਬ ਵਰਗੀਆਂ ਨੇ ਤੇ ਆਪਣੀਆਂ ਕਰਤੂਤਾਂ ਵੀ ਪੰਜਾਬ ਦੇ ਨਾਲ ਮੇਲ ਖਾਂਦੀਆਂ ਨੇ, ਬਿਲਕੁਲ ਨਹੀਂ। ਇਹ ਐਂਟੀ ਪੰਜਾਬ ਨੇ, ਐਂਟੀ ਇੱਕ ਕੌਮ ਦੇ ਨੇ। ਸਿਰਫ ਪ੍ਰੋਬਲਮ ਕੀ ਹੈ ਕਿ ਇੱਕ ਚਿਹਰਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਡਰੈਸ ਪਾਈ ਹੋਈ ਹੈ, ਉਹ ਕਿਤੇ ਪੰਜਾਬ 'ਚ ਅੱਗੇ ਨਾ ਆ ਜੇ। ਪਰ ਯਾਦ ਰੱਖਿਆ ਜੇ, ਦੋ ਹਜ਼ਾਰ ਸਤਾਈ 'ਚ ਲੋਕਾਂ ਨੇ ਇਹਨਾਂ ਚੀਜ਼ਾਂ ਦਾ ਬਦਲਾ ਲੈਣਾ ਇਹਨਾਂ ਤੋਂ, ਬੜੀ ਬੁਰੀ ਤਰ੍ਹਾਂ ਲੋਕਾਂ ਨੇ ਬਦਲਾ ਲੈਣਾ। ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ। ਜੋ ਇਹ ਡਰਾਮੇ ਕਰ ਰਹੇ ਨੇ ਨਾ ਇਸ ਵਕਤ ਪੰਜਾਬ ਸਰਕਾਰ ਕਰ ਰਹੀ ਹੈ, ਬਿਲਕੁਲ ਕੱਚੇ ਰਾਹਾਂ ਤੇ ਤੁਰ ਪਈ ਹੈ, ਕੋਈ ਸਿਆਣਪ ਨਹੀਂ। ਲੋਕ ਕਹਿੰਦੇ ਨੇ ਸਾਡਾ ਐਮਪੀ ਹੈ, ਫਿਰ ਡੈਮੋਕ੍ਰੇਸੀ ਕਿੱਥੇ ਹੈ? ਕਮਾਲ ਦੀ ਗੱਲ ਹੈ, ਡੈਮੋਕ੍ਰੇਸੀ ਦਾ ਨਾਂ ਦਾ ਕੋਈ ਲਫ਼ਜ਼ ਹੀ ਹੈ ਨਹੀਂ ਪੰਜਾਬ ਦੇ ਅੰਦਰ ਤਾਂ ਯਾਰ।
ਜਿਵੇਂ ਅਸੀਂ ਗੱਲ ਕਰੀਏ ਕਿ ਲੋਕਾਂ ਨੇ ਉਹਨੂੰ ਵੋਟਾਂ ਪਾਈਆਂ ਨੇ, ਲੋਕ ਉਹਦੇ ਨਾਲ ਨੇ, ਤਾਂ ਫਿਰ ਕੀ ਲੱਗਦਾ ਕਿ ਲੋਕਾਂ ਦੀਆਂ ਭਾਵਨਾਵਾਂ ਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੇ ਨਾਲ ਕੋਈ ਕਦਰ ਨਹੀਂ? ਕਿਉਂਕਿ ਜਦੋਂ ਵੀ ਐਨਐਸਏ ਤੇ ਸਵਾਲ ਹੁੰਦਾ ਸੀ ਤਾਂ ਇਹੀ ਕਹਿੰਦੇ ਸੀ ਕਿ ਐਨਐਸਏ ਅਸੀਂ ਨਹੀਂ ਲਾਈ, ਐਨਐਸਏ ਤਾਂ ਸੈਂਟਰ ਸਰਕਾਰ ਨੇ ਲਾਈ ਹੈ, ਐਨਐਸਏ ਤਾਂ ਜਿਹੜੀ ਹੈਗੀ ਉਹ ਕੇਂਦਰ ਦੇ ਵੱਲੋਂ ਲਾਈ ਗਈ ਹੈ। ਫਿਰ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੀ ਕਿਸੇ ਤਰ੍ਹਾਂ ਦੀ ਕਦਰ ਨਹੀਂ ਹੈ ਸਰਕਾਰ ਨੂੰ?
ਨਹੀਂ, ਹਾਈ ਕੋਰਟ ਨੇ ਤਾਂ ਕਹਿ ਦਿੱਤਾ ਨਾ ਜੀ, ਕਲੀਅਰ ਕਰਤਾ ਕਿ ਪੰਜਾਬ ਸਰਕਾਰ ਲਿਖ ਕੇ ਭੇਜੇ। ਹਾਈ ਕੋਰਟ ਨੇ ਤਾਂ ਇਹਨਾਂ ਨੂੰ ਕਰਤਾ ਨਾ ਜੀ, ਤੁਸੀਂ ਬੋਲੋ ਕੀ ਬੋਲਦੇ ਹੋ। ਹਾਈ ਕੋਰਟ ਨੇ ਤਾਂ ਇਹਨਾਂ ਦੇ ਚਿਹਰੇ ਨੰਗੇ ਕਰਤੇ।
ਕੀ ਹੈ ਕੌਣ ਨੇ, ਇਹਨਾਂ ਦੀ ਸੋਚ ਕੀ ਹੈ ਪੰਜਾਬ 'ਚ? ਐਵੇਂ ਤਾਂ ਨਹੀਂ ਪੈਂਹਠ ਹਜ਼ਾਰ ਏਕੜ ਜ਼ਮੀਨ ਕਬਜ਼ੇ 'ਚ ਕਰਨ ਲੱਗੇ ਸੀ। ਇਹ ਪੰਜਾਬ ਦੇ ਪੁੱਤਰ ਹੈ ਕਦੋਂ ਨੇ?
ਕੀ ਲੱਗਦਾ ਖਾਰਾ ਸਾਹਿਬ, ਹੋ ਸਕਦਾ ਕਿ ਕੋਈ ਨਾ ਕੋਈ ਖਤਰਾ ਹੋਵੇ ਜੋ ਜੇ ਸਰਕਾਰ ਕਹਿ ਰਹੀ ਆ, ਅੰਮ੍ਰਿਤਸਰ ਦਾ ਪ੍ਰਸ਼ਾਸਨ ਜਿਹੜਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪ੍ਰਸ਼ਾਸਨ ਜਿਹੜਾ ਕਹਿ ਰਿਹਾ, ਹੋ ਸਕਦਾ ਅੰਮ੍ਰਿਤਪਾਲ ਸਿੰਘ ਤੋਂ ਕਿਸੇ ਤਰ੍ਹਾਂ ਦਾ ਕੋਈ ਖਤਰਾ ਹੋਵੇ, ਉਹਨਾਂ ਨੂੰ ਇਹ ਹੋਵੇ ਕਿ ਮਾਹੌਲ ਸੁਖਾਵਾਂ ਨਾ ਰਹੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦੀ interview ਆਉਂਦੀ ਹੈ, ਇੱਕ ਸਵਾਲ ਪੁੱਛਿਆ ਜਾਂਦਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਆਉਣਗੇ ਤਾਂ ਉਦੋਂ ਮਾਹੌਲ ਕੈਸਾ ਹੋਵੇਗਾ, ਤਾਂ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਦੋਂ ਆਉਣਗੇ ਤਾਂ ਪੰਜਾਬ ਦੀਆਂ ਭਰ ਦੀਆਂ ਜਿਹੜੀਆਂ ਸਾਰੀਆਂ ਸੜਕਾਂ ਨੇ ਉਹ ਜਾਮ ਹੋ ਜਾਣਗੀਆਂ। ਤਾਂ ਹੋ ਸਕਦਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਉਹ ਡਰ ਹੋਵੇ।
ਨਹੀਂ, ਜਾਮ ਹੋਣ ਦਾ ਮਤਲਬ ਇਹ ਨਹੀਂ ਕਿ ਲੋਕ ਕੰਧਾਂ ਕੱਢ ਦੇਣਗੇ। ਜਾਮ ਹੋਣ ਦਾ ਮਤਲਬ ਹੈ ਕਿ ਲੋਕ ਉਹਦੇ ਨਾਲ ਜੁੜਨਗੇ। ਮੈਂ ਬਹੁਤ ਵਾਰੀ ਤੁਹਾਡੇ ਚੈਨਲ ਤੇ ਕਹਿ ਚੁੱਕਾ, ਇੱਕ ਵਾਰੀ ਬਾਹਰ ਆਉਣ ਦੀ ਦੇਰ ਹੈ, ਉਹ ਗ੍ਰਾਫ ਬਹੁਤ ਉੱਪਰ ਚੱਕਿਆ ਜਾਣਾ। ਸਰਕਾਰ ਨੂੰ ਇਹ ਹੈ ਕਿ ਦੋ ਹਜ਼ਾਰ ਸਤਾਈ ਟਪਾਓ, ਦੋ ਹਜ਼ਾਰ ਸਤਾਈ ਅਪ੍ਰੈਲ 'ਚ ਬਾਹਰ ਕੱਢ ਦਿਓ, ਸਾਨੂੰ ਕੋਈ ਖਤਰਾ ਨਹੀਂ। ਯਾਦ ਰੱਖਿਆ ਜੇ, ਕਰਨਾ ਇਹਨਾਂ ਨੇ ਇਹੀ ਚਾਹੁੰਦੇ ਨੇ। ਦੋ ਹਜ਼ਾਰ ਸਤਾਈ ਦੀ ਮਾਰਚ ਟਪਾ ਕੇ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਨਾਲ ਕੋਈ ਲਿੰਕ ਨਹੀਂ। ਇਹ ਤਾਂ ਸਿਆਸੀ ਜੋੜ ਤੋੜ 'ਚ ਲੱਗੇ ਹੋਏ ਨੇ। ਦੇਖੋ, ਮੇਰੀ ਗੱਲ ਸੁਣ ਲਓ, ਜਿਹੜਾ ਪਲੇਟਫਾਰਮ ਹੈ ਇਸ ਕੇਸ ਦਾ, ਉਹ ਤਾਂ ਅਜਨਾਲੇ ਥਾਣੇ ਪਿਆ ਹੋਇਆ। ਜਿਹੜੇ ਦਸ ਬੰਦੇ ਨਾਲ ਦੇ ਨੌਂ ਬੰਦੇ ਆਏ ਨੇ, ਉਹਨਾਂ ਦੇ ਸਾਰੇ ਕੇਸ ਨੇ ਕਲੀਅਰ ਕਰਤਾ। ਰਿਮਾਂਡ ਦੇ ਵਿੱਚ ਕੀ ਸੀ? ਕੁਝ ਵੀ ਨਹੀਂ ਸੀ। ਕਿਸੇ ਵੀ ਬਾਹਰ ਕਿਸੇ ਕੰਟਰੀ ਨਾਲ ਲਿੰਕ ਸ਼ੋ ਹੋਏ, ਕਿਸੇ ਹੋਰ ਜਥੇਬੰਦੀ ਨਾਲ ਲਿੰਕ ਸ਼ੋ ਹੋਏ, ਕੋਈ ਇਹੋ ਜਿਹਾ ਵੈਪਨ, ਕੋਈ ਅਸਲਾ, ਕੋਈ ਬਰੂਦ ਕੋਈ ਇੰਡੀਆ ਚ ਆਇਆ, ਕੋਈ ਇੰਡੀਆ ਦੇ ਵਿੱਚ ਫੋਰਸ ਡਿਕਲੇਅਰ ਹੋਈ ਕਿ ਐਂਟੀ ਉਹ ਪੰਜਾਬ ਜਾਂ ਇੰਡੀਆ ਦੇ ਐਂਟੀ ਫੋਰਸ ਤਿਆਰ ਹੋ ਗਈ ਸੀ? ਕੁਝ ਵੀ ਨਹੀਂ ਆਇਆ। ਪ੍ਰੋਬਲਮ ਤਾਂ ਸਿਆਸੀ ਪ੍ਰੋਬਲਮ ਹੈ। ਇਹ ਉਹੀ ਪ੍ਰੋਬਲਮ ਹੈ ਜੋ ਇੰਦਰਾ ਗਾਂਧੀ ਨੇ ਉਸ ਵਕਤ ਉੱਨੀ ਸੌ ਪਝੱਤਰ ਚ ਕੀਤੀ ਸੀ। ਉਸ ਵਕਤ ਵੀ ਗਰੇਵਾਲ ਜੀ ਦੋ ਦੋ ਢਾਈ ਢਾਈ ਸੌ ਬੰਦਾ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨੇ ਆਪਦੀ ਮਰਜ਼ੀ ਨਾਲ ਗੋਲੀਆਂ ਮਰਾ ਕੇ ਮੱਧ ਪ੍ਰਦੇਸ਼ ਐਮਪੀ 'ਚ ਮਾਰ ਦਿੱਤੇ ਗਏ ਸੀ। ਲੋਕ ਜੇਲ੍ਹਾਂ ਦੇ ਅੰਦਰ ਸੀ, ਕਈ ਲੋਕ ਪਾਗਲ ਹੋ ਗਏ ਸੀ ਜੇਲ੍ਹ ਦੇ ਅੰਦਰ, ਕਈ ਮਰ ਗਏ ਸੀ ਜੇਲ੍ਹਾਂ ਦੇ ਅੰਦਰ। ਸੇਮ ਡਿਕਟੇਟਰਸ਼ਿਪ ਜਿਹੜੀ ਇਸ ਵਕਤ ਇਸ ਚੱਲ ਰਹੀ ਹੈ, ਪੰਜਾਬ ਸਰਕਾਰ ਕਰ ਰਹੀ ਹੈ। ਉੱਨੀ ਸੌ ਪਝੱਤਰ ਦੀ ਐਮਰਜੈਂਸੀ ਤੇ ਦੋ ਹਜ਼ਾਰ ਤੇਈ ਦੀ ਐਮਰਜੈਂਸੀ 'ਚ ਕੀ ਫਰਕ ਆ, ਮੈਨੂੰ ਦੱਸ ਦਿਓ। ਉਹੀ ਕੁੱਟ, ਉਹੀ ਟਾਰਚਰ, ਉਹੀ ਪਰਚੇ ਦਰਜ, ਬਿਨਾਂ ਐਫ ਆਈ ਆਰ ਤੋਂ ਬੰਦੇ ਜੇਲ੍ਹਾਂ 'ਚ। ਸੇਮ ਉੱਨੀ ਸੌ ਪਝੱਤਰ ਦੀ ਐਮਰਜੈਂਸੀ ਹੈ। ਪਰ ਇਹ ਭੁੱਲ ਗਏ ਨੇ ਜੋ ਇੰਦਰਾ ਗਾਂਧੀ ਦਾ ਹਾਲ ਹੋਇਆ ਸੀ ਨਾ, ਉਹ ਵੀ ਜੇਲ੍ਹ ਗਈ ਸੀ, ਇਲੈਕਸ਼ਨ ਵੀ ਹਾਰੀ ਸੀ, ਜੇਲ੍ਹ ਵੀ ਗਈ ਸੀ। ਹੰਕਾਰ ਨੇ ਉਹਨੂੰ ਬੜੀ ਬੁਰੀ ਤਰ੍ਹਾਂ ਉਹਦਾ ਅੰਤ ਕੀਤਾ ਸੀ। ਹੰਕਾਰ ਨਹੀਂ ਕਰਨਾ ਚਾਹੀਦਾ।
ਬਹੁਤ ਬੁਰੀ ਤਰ੍ਹਾਂ ਇਲੈਕਸ਼ਨ ਹਾਰ ਕੇ ਉਹ ਜੇਲ੍ਹ ਚਲੀ ਗਈ ਸੀ।
ਖਾਰਾ ਸਾਹਿਬ, ਫਿਰ ਜਿੱਤ ਦਾ ਫਾਇਦਾ ਕੀ ਹੋਇਆ? ਜਿੱਤੇ ਜਦ ਲੋਕਾਂ ਨੇ ਜਿਤਾਤਾ, ਪਰ ਟਨਿਓਰ ਤਾਂ ਜਿਹੜਾ ਉਹ ਜੇਲ੍ਹ ਦੇ ਵਿੱਚ ਹੀ ਲੰਘ ਰਿਹਾ। ਲੋਕਾਂ ਨੂੰ ਇਹ ਕਿਹਾ ਗਿਆ ਕਿ ਜਿਤਾਓਗੇ, ਜਿਤਾਉਣ ਤੋਂ ਬਾਅਦ ਐਨ ਐਸ ਏ ਟੁੱਟੇਗੀ, ਐਨ ਐਸ ਏ ਟੁੱਟਣ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਾਹਰ ਕੱਢਾਂਗੇ। ਲੋਕਾਂ ਨੇ ਤਾਂ ਆਪਦਾ ਕੰਮ ਕਰਤਾ, ਫਿਰ ਜਿਤਾਉਣ ਦਾ ਕੀ ਫਾਇਦਾ ਹੋਇਆ? ਪੰਜਾਬ ਸਰਕਾਰ ਤਾਂ ਪੈਰੋਲ ਤੱਕ ਨਹੀਂ ਦੇ ਰਹੀ।
ਨਹੀਂ, ਪਰ ਇੱਥੇ ਗਲਤੀ ਕਿਹਦੀ ਹੈ? ਸਰਕਾਰ ਦੀ ਆ ਗਈ ਨਾ ਜੀ। ਲੋਕ ਤਾਂ ਬੜੀ ਵੱਡੀ ਪਾਵਰ ਹੈ, ਲੋਕਾਂ ਨੇ ਜਿਤਾਇਆ ਕਿ ਸਾਡਾ ਆਪਦਾ ਕਰੈਕਟਰ ਆ ਉਹ ਮਾੜਾ ਨਹੀਂ, ਪਰ ਡੇਢ ਸਾਲ ਹੋ ਗਿਆ, ਲਗਾਤਾਰ ਡੇਢ ਸਾਲ ਹੋ ਗਏ ਇਲੈਕਸ਼ਨ ਹੋਏ ਨੂੰ, ਉਧਰ ਨਸ਼ਾ ਇੰਨਾ ਜ਼ਿਆਦਾ, ਬਾਰਡਰ ਹਲਕੇ ਦੇ ਅੰਦਰ ਤਰਾਸ ਤਰਾਸ ਹੋਈ ਪਈ ਹੈ, ਕੋਈ ਹਾਲਾਤ ਵਧੀਆ ਨਹੀਂ, ਸਾਰਾ ਕੁਝ ਉੱਥੇ ਹੀ ਖੜਾ ਹੈ ਜਿੱਥੇ ਕੋਈ ਸਦ ਕਈ ਸਾਲਾਂ ਤੋਂ ਪਹਿਲਾਂ ਉੱਥੇ ਹੀ ਖੜਾ ਸੀ, ਉਹੀ ਹਾਲਾਤ ਨੇ ਪੰਜਾਬ ਦੇ, ਤਰਨ ਤਾਰਨ ਦੇ ਖਾਸ ਕਰਕੇ। ਤਾਂ ਜਦੋਂ ਅੰਮ੍ਰਿਤਪਾਲ ਪੰਜਾਬ 'ਚ ਐਂਟਰੀ ਹੁੰਦੀ ਹੈ ਤਾਂ ਲੋਕ ਨਸ਼ੇ ਨੂੰ ਛੱਡਦੇ ਨੇ। ਉਹ ਲੋਕ ਉੱਥੋਂ ਦੇ ਕਹਿ ਰਹੇ ਨੇ ਜੀ, ਕੋਈ ਕਹਾਣੀ ਨਹੀਂ ਸੁਣਾ ਰਿਹਾ ਮੈਂ ਤੁਹਾਨੂੰ ਕਿ ਇੱਥੇ ਜੀ ਮੈਂ ਕਹਾਣੀ ਪੜ੍ਹ ਕੇ ਆਇਆ, ਉੱਥੋਂ ਦੇ ਲੋਕ ਆਪਦੀ ਜ਼ੁਬਾਨੀ ਦੱਸਦੇ ਨੇ ਕਿ ਸਾਡੇ ਨੇ ਨਸ਼ੇ ਛੱਡੇ ਨੇ। ਪਰ ਇੱਥੇ ਪ੍ਰੋਬਲਮ ਇੱਕੋ ਹੀ ਹੈ ਕਿ ਜੇ ਆ ਗਿਆ ਤੇ ਇੱਕ ਸੌ ਸਤਾਰਾਂ ਸੀਟਾਂ ਦਾ ਬਣੇਗਾ ਕੀ? ਤੇ ਇੱਕ ਪਾਰਟੀ ਦੀ ਸੋਚ ਨਹੀਂ ਕੱਲੀ ਆਮ ਆਦਮੀ ਦੀ, ਸਾਰਿਆਂ ਦੀ ਸੋਚ ਪੰਜਾਬ 'ਚ ਹੀ ਕਿ ਆਪਾਂ ਖੇਡ ਲਾਂਗੇ ਯਾਰ, ਆਪਾਂ ਆਪਦੀ ਗੇਮ ਜੀ ਖੇਡੀ ਚੱਲਾਂਗੇ, ਕੋਈ ਜਿੱਤ ਗਿਆ, ਕੋਈ ਹਾਰ ਗਿਆ, ਕੁੱਟ ਗਿਆ, ਮਾਰ ਗਿਆ, ਪਰ ਆਪਾਂ ਉਸ ਨੂੰ ਵਿੱਚ ਨਾ ਆਉਣ ਦਈਏ। ਜੋ ਗਲਤੀ ਪਹਿਲੀਆਂ ਦੋ ਪਾਰਟੀਆਂ ਨੇ ਕੀਤੀ ਉਹ ਆਮ ਆਦਮੀ ਦੀ। ਹੁਣ ਇਹ ਸਾਰਿਆਂ ਨੂੰ ਇੱਕੋ ਪ੍ਰੋਬਲਮ ਆਈ ਪਈ ਹੈ ਕਿ ਭਾਈ ਅੰਮ੍ਰਿਤਪਾਲ ਦੀ। ਪਰ ਜੋ ਇਹ ਤਸ਼ੱਦਦ ਕਰ ਰਹੇ ਨੇ, ਜਿਵੇਂ ਇਹ ਸੋਚ ਰਹੇ ਨੇ, ਯਾਰ ਉਹ ਜੰਗਲ 'ਚ ਥੋੜਾ ਨਿਕਲ ਕੇ ਆਉਣਾ ਉਹਨੇ, ਜਾਂ ਤਾਂ ਹੋਵੇ ਨਾ ਕਿ ਜੰਗਲ 'ਚੋਂ ਆ ਰਿਹਾ ਨਾਲ ਵੈਪਨ ਨੇ, ਕੋਈ ਹਜ਼ਾਰ ਪੰਦਰਾਂ ਸੌ ਬੰਦਾ ਹੈ, ਉਹ ਹਮਲਾ ਕਰਨ ਲੱਗਾ ਹੈ। ਯਾਰ ਬੈਠਾ ਕਿੱਥੇ ਹੈ? ਇੰਡੀਅਨ ਜੇਲ੍ਹ ਦੇ ਅੰਦਰ। ਇੰਡੀਆ ਜੇਲ੍ਹ ਤੋਂ ਉਹਨੇ ਪਾਰਲੀਮੈਂਟ ਜਾਣਾ ਚਾਹੁੰਦਾ ਹੈ ਤੇ ਪਾਰਲੀਮੈਂਟ ਉਹਨੇ ਕੋਈ ਸਪੀਕਰ ਨਹੀਂ ਲਾਉਣੇ ਬਾਹਰ ਕਿ ਹਮਲਾ ਕਰ ਦਿਓ। ਕੀ ਯਾਰ ਮਜ਼ਾਕ ਨਹੀਂ ਇੱਕ ਲੱਗ ਰਿਹਾ ਤੁਹਾਨੂੰ? ਪਾਰਲੀਮੈਂਟ 'ਚ ਬੰਦਾ ਜਿੱਤਿਆ ਐਮਪੀ ਹੈ, ਆਪਦੀ ਗੱਲ ਕਰਨੀ ਚਾਹੁੰਦਾ, ਆਪਦੇ ਲੋਕਾਂ ਦੀ ਮਜਬੂਰੀ ਦੱਸਣੀ ਚਾਹੁੰਦਾ ਹੈ, ਉਹ ਦੱਸਣਾ ਚਾਹੁੰਦਾ ਲੋਕਾਂ ਨਾਲ ਧੱਕਾ ਕਿਵੇਂ ਹੋ ਰਿਹਾ ਹੈ, ਤਰਨ ਤਾਰਨ ਹਲਕੇ ਦੇ ਵਿੱਚ ਅਸੀਂ ਆਵਾਜ਼ ਦੱਬਤੀ। ਤੇ ਫਿਰ ਸਕੂਲਾਂ 'ਚ ਕੀ ਪੜ੍ਹਾਉਣ ਜਾਂਦੇ ਹੋ? ਫਿਰ ਨਾਰੇ ਕਾਹਦੇ ਮਾਰਦੇ ਹੋ? ਫਿਰ ਡੈਮੋਕ੍ਰੇਸੀ ਦਾ ਰੌਲਾ ਕਿਉਂ ਪਾਇਆ ਤੁਸੀਂ ਲੋਕਾਂ ਨੇ? ਫਿਰ ਕਿਉਂ ਕਹਿੰਦੇ ਹੋ ਇਨਸਾਫ ਮਿਲ ਗਿਆ ਹੈ? ਫਿਰ ਕਿਉਂ ਬੱਸਾਂ ਦੇ ਪਿੱਛੇ ਲਿਖ ਕੇ ਰੱਖਦੇ ਹੋ ਇੰਨੇ ਪਰਚੇ ਦਰਜ ਕਰ ਦਿੱਤੇ ਗਏ? ਪਰਚੇ ਦਰਜ ਕਰਨ ਨਾਲ ਤਾਂ ਨਹੀਂ ਸਟੇਟ ਬਚਦੀ ਹੁੰਦੀ, ਉਹ ਤਾਂ ਪਹਿਲਾਂ ਵੀ ਹੋਈ ਜਾਂਦੇ ਸੀ।
ਤੁਸੀਂ ਇਹਨੂੰ ਧੱਕਾ ਮੰਨਦੇ ਹੋ? ਧੱਕਾ ਮੰਨਦੇ?
ਬਿਲਕੁਲ ਸ਼ਰੇਆਮ ਧੱਕਾ ਹੈ, ਪੰਜਾਬ ਸਰਕਾਰ ਦਾ ਸ਼ਰੇਆਮ ਧੱਕਾ ਹੈ ਤੇ ਇਹਦੇ ਨਾਲ ਇਹ ਸੈਂਟਰ ਦੇ ਨਾਲ ਵੀ ਰਲਿਆ ਹੋਊਗਾ। ਬਹੁਤ ਮਾੜਾ ਹੋ ਰਿਹਾ ਪੰਜਾਬ ਦੇ ਅੰਦਰ। ਪਰ ਮੈਂ ਲੋਕਾਂ ਨੂੰ ਵੀ ਕਹੂੰਗਾ, ਅਸੀਂ ਗੁੰਡਾਗਰਦੀ ਨਹੀਂ ਕਰਨੀ, ਅਸੀਂ ਲੜਨਾ ਮਰਨਾ ਨਹੀਂ, ਪਰ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦੇ ਮਨ 'ਚ ਰੱਖਿਆ ਜੀ ਯਾਰ, ਇਹ ਵੱਡਾ ਹੈ ਜਾਂ ਪੰਜਾਬ ਦੇ ਲੋਕ ਵੱਡੇ ਨੇ? ਇਹਦਾ ਹੰਕਾਰ ਵੱਡਾ ਹੈ ਜਾਂ ਪੰਜਾਬ ਦੇ ਲੋਕਾਂ ਦੀ ਸੋਚ ਵੱਡੀ ਹੈ? ਫਰਕ ਸਿਰਫ ਅਸੀਂ ਆਹੀ ਪਾਉਣਾ ਹੈ ਇਸ ਵਕਤ।
ਤੁਹਾਨੂੰ ਅਸਲ ਡਰ ਕੀ ਲੱਗਦਾ? ਹਾਲਾਂਕਿ ਤੁਸੀਂ ਕਿਹਾ ਕਿ ਰਾਜਨੀਤਿਕ ਖੇਡ ਜਿਹੜੀ ਖੇਡ ਰਹੇ ਨੇ, ਕਦੇ ਕੋਈ ਕਦੇ ਕੋਈ ਕਦੇ ਕੋਈ, ਇਹ ਆ ਕਿ ਉਹ ਨਾ ਕਿਤੇ ਵਿਗੜ ਜੇ। ਅਸਲ ਡਰ ਤੁਹਾਨੂੰ ਇਹੀ ਲੱਗਦਾ ਵੀ ਜੇਕਰ ਉਹ ਇਕੱਲਾ ਆ ਗਿਆ ਤਾਂ ਇੱਕ ਪਾਸੇ ਇਕੱਲਾ ਤੇ ਦੂਸਰੇ ਪਾਸੇ ਇਹ ਸਾਰੀਆਂ ਪਾਰਟੀਆਂ ਇੱਕ ਪਾਸੇ, ਤਾਂ ਇਹ ਨਾ ਹੋਵੇ ਕਿਤੇ ਜਮੀ ਕੰਮ ਖੇਰੂ ਖੇਰੂ ਹੋ ਜੇ।
ਦੇਖੋ, ਮੈਂ ਤੁਹਾਨੂੰ ਕਹਿਣਾ, ਚਲੋ ਰੱਖ ਲਓ ਅੰਦਰ, ਇਲੈਕਸ਼ਨਾਂ ਤੋਂ ਮਹੀਨਾ ਪਹਿਲੋਂ ਉਹਨੂੰ ਇੱਕ ਗੱਡੀ 'ਚ ਬਹਾ ਕੇ ਸਾਰੇ ਜ਼ਿਲ੍ਹਿਆਂ 'ਚ ਚੱਕਰ ਮਾਰ ਦਿਓ। ਉਹ ਬੋਲਦਾ ਵੀ ਕੁਛ ਨਹੀਂ, ਤੁਹਾਨੂੰ ਮੈਂ ਲਿਖ ਕੇ ਦੇ ਦੇਣਾ, ਉਹਨੂੰ ਬੋਲਣ ਵੀ ਨਹੀਂ ਦਿੰਦੇ ਆਪਾਂ। ਉਹਨੂੰ ਗੱਡੀ 'ਚ ਖਿਲਾਰ ਕੇ ਸਾਰੇ ਪੰਜਾਬ ਚੱਕਰ ਮਰਾ ਦਿਓ ਤੇ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਦੇਖ ਲਾਂਗੇ ਬਣਦਾ ਕਿਹੜਾ। ਮੈਂ ਤੁਹਾਨੂੰ ਅਰੇ ਸਹੀ ਗੱਲ ਦੱਸ ਰਿਹਾ, ਮੈਂ ਪਿੰਡਾਂ 'ਚ ਜਾਂਦਾ ਜੀ ਮੈਂ, ਕਿਉਂ ਦੇਖੋ ਪਿੰਡ ਦੇ ਅੰਦਰ ਜੇ ਡੇਢ ਸੌ ਦੋ ਸੌ ਯੂਥ ਤੁਹਾਨੂੰ ਮਿਲਦਾ ਹੈ ਨਾ, ਤੇ ਇਹਦਾ ਮਤਲਬ ਡੇਢ ਦੋ ਸੌ ਘਰ ਹੈ, ਤੇ ਡੇਢ ਦੋ ਸੌ ਘਰ ਦੇ ਵਿੱਚ ਬੰਦੇ ਕਿੰਨੇ ਨੇ? ਉਹ ਲੋਕ ਆਪਦੀ ਚਾਅ ਦੇ ਨਾਲ ਆਉਂਦੇ ਨੇ, ਉਹਨਾਂ ਨੂੰ ਇਹ ਹੁੰਦਾ ਕਿ ਪਰਚੇ ਦਰਜ ਹੋਣਗੇ, ਪਰ ਅਸੀਂ ਭਾਈ ਅੰਮ੍ਰਿਤਪਾਲ ਦੇ ਨਾਲ ਚੱਲਣਾ। ਹੁਣ ਇੱਕ ਪਿੰਡ 'ਚ ਤੁਸੀਂ ਬਿਨਾਂ ਬੁਲਾਏ ਤੋਂ ਤੁਹਾਡੇ ਕੋਲ ਬੰਦੇ ਆ ਰਹੇ ਨੇ ਯਾਰ, ਉਹ ਕਹਿ ਰਹੇ ਨੇ ਸਾਡੀ ਭਾਈ ਅੰਮ੍ਰਿਤਪਾਲ ਨਾਲ ਕਦੋਂ ਗੱਲ ਹੋਵੇਗੀ, ਕਦੋਂ ਬਾਹਰ ਆਵੇਗਾ, ਹਰ ਬੱਚਾ ਇਹ ਪੁੱਛ ਰਿਹਾ। ਤੇ ਸੋ ਇਹਦਾ ਮਤਲਬ ਤਾਂ ਇਹੀ ਹੈ ਕਿ ਜਿੱਦਾਂ ਤੁਸੀਂ ਕੋਈ ਲੋੜ ਨਹੀਂ, ਉਹਨੂੰ ਨਾ ਬੋਲਣ ਦਿਓ, ਜਿਪਸੀ 'ਚ ਖਿਲਾਰ ਕੇ ਉਹਨੂੰ ਚੱਕਰ ਮਰਾ ਦਿਓ ਪੰਜਾਬ ਦਾ, ਤੇ ਦੋ ਹਜ਼ਾਰ ਸਤਾਈ ਦਾ ਰਿਜ਼ਲਟ ਲੈ ਲਓ।
ਤੁਹਾਨੂੰ ਲੱਗਦਾ ਨਹੀਂ ਕਿ ਅੰਮ੍ਰਿਤਸਰ ਪ੍ਰਸ਼ਾਸਨ ਜੋ ਕਹਿ ਰਿਹਾ ਕਿਸੇ ਤਰ੍ਹਾਂ ਦਾ ਮਾਹੌਲ ਖਰਾਬ, ਐਸਾ ਕੁਝ ਵੀ ਨਹੀਂ ਹੈ?
ਸਾਰੇ ਡੀਸੀ ਅੰਮ੍ਰਿਤਸਰ ਕੋਈ ਤਾਂ ਇਨਵੈਸਟੀ ਇੰਟੈਲੀਜੈਂਸ ਦੀ ਰਿਪੋਰਟ ਪੇਸ਼ ਕਰੇ। ਉਹਨੂੰ ਕਿਹੜੀ ਇੰਟੈਲੀਜੈਂਸ ਨੇ ਦੱਸਤਾ ਕਿ ਪੰਜਾਬ 'ਚ ਦੰਗੇ ਹੋ ਰਹੇ ਨੇ? ਤੇ ਪੰਜਾਬ ਦੇ ਲੋਕ ਕਿਹਦੇ ਨਾਲ ਲੜਨਗੇ? ਭਾਈ ਅੰਮ੍ਰਿਤਪਾਲ ਨੇ ਪਾਰਲੀਮੈਂਟ 'ਚ ਬੋਲਣਾ ਹੈ, ਤਾਂ ਭਾਈ ਅੰਮ੍ਰਿਤਪਾਲ ਦੇ ਪਾਰਲੀਮੈਂਟ 'ਚ ਬੋਲਣ ਦੇ ਨਾਲ ਪੰਜਾਬ ਦੇ ਲੋਕ ਗਲ ਕਿਹਦੇ ਪੈਣਗੇ? ਬੜੀ ਇੱਕ ਬੇਵਕੂਫਾਂ ਵਾਲੀ ਗੱਲ ਹੈ। ਕੋਈ ਅਫਸਰ ਹੈ, ਕੋਈ ਪੰਜਾਬ ਸਰਕਾਰ ਹੈ, ਐਦੂ ਤਾਂ ਡਫਰ ਤੇ ਨਲਾਇਕ ਬੰਦੇ ਨਹੀਂ ਹੋ ਸਕਦੇ। ਪੰਜਾਬ 'ਚ ਤਾਂ ਕੋਈ ਦੰਗੇ ਨਾਂ ਦੀ ਚੀਜ਼ ਹੀ ਹੈ ਨਹੀਂ। ਸਾਡੇ ਹਿੰਦੂ ਭਰਾ ਸਾਡੇ ਹੱਕ 'ਚ ਬੋਲ ਰਹੇ ਨੇ, ਉਹਨਾਂ ਨੂੰ ਪੰਜਾਬ 'ਚ ਡਰ ਨਹੀਂ, ਡਰ ਇਹਨਾਂ ਨੇ ਇੱਕ ਸੌ ਸਤਾਰਾਂ ਐਮ ਐਲ ਏਆਂ ਨੂੰ ਹੈ। ਕਿਸੇ ਨੂੰ ਡਰ ਨਹੀਂ, ਤਿੰਨ ਚਾਰ ਕਰੋੜ ਬੰਦੇ ਨੂੰ ਪੰਜਾਬ 'ਚ ਕੋਈ ਡਰ ਨਹੀਂ। ਨਾ ਹੀ ਪੰਜਾਬ ਦੇ ਅਸੀਂ ਲੋਕ ਇਹੋ ਜਿਹੇ ਆ ਕਿ ਅਸੀਂ ਗਲ ਪੈ ਜਾਂਗੇ। ਕੋਈ ਡਰ ਨਹੀਂ ਪੰਜਾਬ ਦੇ ਲੋਕਾਂ ਨੂੰ, ਕੋਈ ਦੰਗੇ ਨਹੀਂ ਪੰਜਾਬ 'ਚ ਹੋਣੇ, ਨਾ ਕੋਈ ਇੰਡੀਆ 'ਚ ਦੰਗੇ ਹੋਣ, ਕੋਈ ਟੈਨਸ਼ਨ ਨਹੀਂ। ਸਿਰਫ ਟੈਨਸ਼ਨ ਇੱਕੋ, ਇੱਕ ਸੌ ਸਤਾਰਾਂ ਸੀਟਾਂ।
ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਧੱਕਾ ਹੋ ਰਿਹਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਫਿਰ ਵੀਹ ਸੌ ਸਤਾਈ ਦੇ ਵਿੱਚ ਇਹਨਾਂ ਨੂੰ ਡਰ ਆ, ਜੇਕਰ ਵੀਹ ਸੌ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਸਰਕਾਰ ਆਉਂਦੀ ਹੈ ਤਾਂ ਫਿਰ ਜਿਹੜਾ ਜਿਹੜੇ ਇਹ ਧੱਕੇ ਹੋਏ ਨੇ ਫਿਰ ਲਓਗੇ ਬਦਲੇ ਇਹਨਾਂ ਦੇ?
ਨਹੀਂ, ਬਦਲਾ ਇੱਕ ਬੜੀ ਬੇਤੁਕੀ ਗੱਲ ਹੈ। ਬਦਲੇ ਲੈਣ ਵਾਲੀਆਂ ਗੱਲਾਂ ਤਾਂ ਇਹਨਾਂ ਦੇ ਵਿੱਚ ਹੁੰਦੀਆਂ ਨੇ। ਬਦਲੇ ਬਾਰੇ ਮੈਂ ਗੱਲ ਨਹੀਂ ਕਰਦਾ, ਜਿਹੜੇ ਕੁੱਤੇ ਕੰਮ ਕੀਤੇ, ਜਿਹਨੇ ਕੀਤੇ ਨੇ, ਉਹਨੂੰ ਜੇਲ੍ਹ ਜਾਣਾ ਚਾਹੀਦਾ। ਐ ਨਹੀਂ ਕਿ ਐਨ ਐਸ ਏ ਲਾ ਕੇ ਅੰਦਰ ਸੁੱਟ ਦਿਓ, ਇਹ ਗੱਲਾਂ ਗਲਤ ਨੇ। ਗੁਨਾਹ ਸਾਰਿਆਂ ਨੇ ਕੀਤੇ ਹੋਏ ਨੇ। ਜਿਵੇਂ ਇਹਨਾਂ ਨੇ ਚਾਲੀ ਚਾਲੀ ਮੁੰਡੇ, ਦੇਖੋ ਚਾਲੀ ਚਾਲੀ ਮੁੰਡੇ ਅੰਮ੍ਰਿਤਸਰ ਭੇਜੇ ਨੇ ਜੇਲ੍ਹ ਦੇ ਅੰਦਰ, ਯਾਰ ਉਹ ਪਤਾ ਇਹਨਾਂ ਦੀ ਰਾਤ ਦੀ ਰੋਟੀ ਨਹੀਂ ਬਣਦੀ।
ਫਿਰ ਇਹ ਵੀ ਭੁਗਤਣਾ ਪਊਗਾ ਜਿਹੜਾ ਧੱਕਾ ਹੋ ਰਿਹਾ।
ਤੁਹਾਡਾ ਜੀ ਕੀਤਾ ਤੇ ਪੈਂਤੀ ਚਾਲੀ ਬੰਦਿਆਂ ਦੀ ਕਿਸਮਤ ਬੇੜਾ ਗਰਕ ਕਰਕੇ ਰੱਖਤੀ।
ਤੁਹਾਡਾ ਜੀ ਕੀਤਾ ਮੁੰਡੇ ਕੁੱਟ-ਕੁੱਟ ਕੇ ਤੁਸੀਂ ਜੇਲ੍ਹਾਂ ਸੁੱਟਤੇ। ਇਹ ਇਹ ਕੋਈ ਜਸਟਿਸ ਵਾਲੀ ਗੱਲ ਹੈ? ਤੁਹਾਡਾ ਫਰਜ਼ ਬਣਦਾ ਸੀ ਪੁੱਛਣਾ ਕਿ ਕਾਰਨ ਕੀ ਹੈ ਯਾਰ, ਦੱਸੋ ਤੁਸੀਂ ਮੈਨੂੰ। ਜੇ ਤੁਹਾਨੂੰ ਕਾਰਨ ਸਪਸ਼ਟ ਹੋ ਜਾਂਦਾ ਫਿਰ ਕਹਿ ਦਿੰਦੇ ਠੀਕ ਹੈ। ਉਹ ਤਾਂ ਬੰਦਿਆਂ ਦੇ ਘਰ ਜਾ ਕੇ ਵੇਖੋ ਜੀ, ਅੱਤ ਦੀ ਗਰੀਬੀ ਉਹਨਾਂ ਦੇ ਘਰ ਦੇ ਵਿੱਚ। ਆ ਮਜੀਠੀਆ ਦੇ ਕਹਿਣ ਤੇ ਯੂਏਪੀ ਲਾ ਯੂਏਪੀ ਲਾਤੀ ਸੀ ਮੋਗੇ ਦੇ ਅੰਦਰ, ਉਹ ਚਲੋ ਚਲਾਨ ਪੇਸ਼ ਨਹੀਂ ਆ, ਟੈਕਨੀਕਲ ਪੁਆਇੰਟ ਤੇ ਅਸੀਂ ਬੰਦੇ ਬਾਹਰ ਲੈ ਜਾਂਦੇ। ਕੀ ਇੱਕ ਉਹ ਸੋਸ਼ਲ ਮੀਡੀਆ ਤੇ ਐਡਮਨ ਬਣਨ ਦੇ ਉੱਪਰ ਵੀ ਇਹਨਾਂ ਨੇ ਯੂਏਪੀ ਲਾਈ ਹੈ ਜੀ। ਪੰਜਾਬ ਦੇ ਅੰਦਰ ਇੱਥੇ ਬਠਿੰਡੇ 'ਚ ਮੇਰੇ ਕੋਲ ਕੇਸ ਹੈ ਜੀ, ਉਹ ਦੋ ਮੁੰਡੇ ਨੇ, ਕੋਈ ਬੰਦਾ ਕੰਧਾਂ ਤੇ ਖਾਲਿਸਤਾਨ ਲਿਖ ਕੇ ਚਲਾ ਗਿਆ, ਉਹਨਾਂ ਦੇ ਪਰਚੇ ਦਰਜ ਕਰਕੇ ਅੰਦਰ ਸੁੱਟਤੇ ਉਹ। ਅੱਛਾ, ਜਦ ਕਿ ਬਠਿੰਡੇ ਸ਼ਿਵ ਸੈਨਾ ਦੇ ਬੰਦਿਆਂ ਨੇ ਐਡਮਿਟ ਕੀਤਾ ਸੀ ਕਿ ਕੋਈ ਇਹਨਾਂ ਦਾ ਸ਼ਿਵ ਸੈਨਾ ਦਾ ਬੰਦਾ ਸੀ, ਸਿਕਿਉਰਿਟੀ ਲੈਣ ਲਈ ਪੰਜਾਬ 'ਚੋਂ ਬਠਿੰਡੇ ਖਾਲਿਸਤਾਨ ਦੇ ਨਾਅਰੇ ਲਿਖ ਰਿਹਾ ਸੀ, ਪੱਗ ਵੇਖ ਕੇ ਉਹ ਅੰਦਰ ਸੁੱਟ ਦਿੱਤੇ ਗਏ ਮੁੰਡੇ। ਕਿੱਥੇ ਜਸਟਿਸ ਹੈ, ਕਿੱਥੇ ਨਿਆਂ ਵਾਲੀ ਗੱਲ ਹੈ ਇਹ? ਜਿੱਥੇ ਜਸਟਿਸ ਨਹੀਂ ਹੋਇਆ, ਜਿੱਥੇ ਗਲਤ ਕੰਮ ਹੋਏ ਨਾ, ਅਗਰ ਜੇ ਸਰਕਾਰ ਆਉਂਦੀ ਹੈ, ਪਰ ਅਸੀਂ ਆਹ ਖੱਚ ਜੇ ਕੰਮ ਨਹੀਂ ਕਰਨੇ। ਆਹ ਜਿਹੜੇ ਬਦਲੇ ਦੀ ਭਾਵਨਾ, ਇਹ ਗੱਲਾਂ ਨਹੀਂ ਚੰਗੀਆਂ ਹੁੰਦੀਆਂ ਹੁੰਦੀਆਂ। ਇਹ ਤਾਂ ਜੇ ਜਿਹਨੇ ਗੁਨਾਹ ਕੀਤਾ ਅੰਦਰ ਜਾਵੇ, ਜਿਹਨੇ ਗੁਨਾਹ ਨਹੀਂ ਕੀਤਾ ਉਹਨੂੰ ਅੰਦਰ ਕਿਉਂ ਕਰਨਾ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਦਰ ਉਹਨੇ ਸਾਰੇ ਜਿੰਨੇ ਜਿੱਤੇ ਸੀ, ਉਹਨੇ ਕੋਈ ਬਦਲਾ ਨਹੀਂ ਕਿਸੇ ਤੋਂ ਲਿਆ, ਉਹਨੇ ਕੁਛ ਨਹੀਂ ਇਹੋ ਜਿਹੀ ਬਦਲੇ ਦੀ ਭਾਵਨਾ ਚੱਲਿਆ ਹੀ ਨਹੀਂ ਸੀ। ਮੁਸਲਮਾਨਾਂ ਦੇ ਖੁਦ ਦੇ ਬਿਆਨ ਸੀ ਕਿ ਅਸੀਂ ਹੈਰਾਨ ਹੋ ਗਏ ਕਿ ਜਿਨ੍ਹਾਂ ਨੂੰ ਅਸੀਂ ਕੋਹ ਕੋਹ ਕੇ ਮਾਰਿਆ, ਉਹ ਇੱਕ ਗੁਰੂ ਗ੍ਰੰਥ ਸਾਹਿਬ ਦੀ ਓਟ ਤੇ ਚੱਲ ਪਏ। ਕਮਾਲ ਦੀ ਗੱਲ ਹੈ। ਉਹਨਾਂ ਨੇ ਕਿਹਾ ਸੀ ਸਲੂਟ ਹੈ ਇਹੋ ਜਿਹੇ ਬਾਦਸ਼ਾਹ ਨੂੰ।
ਪਰ ਇਸ ਤਰ੍ਹਾਂ ਦੇ ਨਾਲ ਪੈਰੋਲ ਨਾ ਦੇ ਕੇ ਲੱਗਦਾ ਕਿ ਆਵਾਜ਼ ਦੱਬੀ ਜਾ ਸਕਦੀ ਹੈ? ਲੱਗਦਾ ਕਿ ਉਹਨਾਂ ਉਹ ਹਲਕੇ ਦੇ ਲੋਕਾਂ ਦੀ ਆਵਾਜ਼, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਆਵਾਜ਼ ਦੱਬੀ ਜਾ ਸਕਦੀ ਹੈ? ਲੱਗਦਾ ਇਸ ਤਰ੍ਹਾਂ ਦੇ ਦੱਬ ਜੂਗੀ?
ਨਹੀਂ, ਇਹ ਆਵਾਜ਼ ਨਹੀਂ ਦੱਬਣੀ ਇਹਨਾਂ ਨੇ, ਇਹਨਾਂ ਨੇ ਆਪਦਾ ਬੇੜਾ ਗਰਕ ਕਰਨਾ ਕਰ ਲੈਣਾ ਇਹਨਾਂ ਨੇ। ਤੁਹਾਨੂੰ ਮੈਂ ਸਹੀ ਦੱਸਣਾ, ਲੋਕਾਂ ਨੂੰ ਪਤਾ ਲੱਗ ਗਿਆ ਨਾ ਜੀ, ਕਿਉਂਕਿ ਇਹਨਾਂ ਦਾ ਮਕਸਦ ਤਾਂ ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਸਤਾਈ ਅਪ੍ਰੈਲ 'ਚ ਬਾਹਰ ਕੱਢਣ ਦਾ, ਕਿ ਮੁੜ ਕੇ ਪੰਜ ਸਾਲ ਸਾਨੂੰ ਡਰ ਕੋਈ ਨਹੀਂ। ਪਰ ਮੈਂ ਤੁਹਾਨੂੰ ਕਹੀ ਜਾਂਦਾ ਕਿ ਇਹ ਜਿਉਂ-ਜਿਉਂ ਇਹ ਤਸ਼ੱਦਦ ਕਰ ਰਿਹਾ ਹੈ, ਜਿਉਂ-ਜਿਉਂ ਰਲ ਕੇ ਚੱਲ ਰਹੇ ਨੇ, ਇਹ ਐਸੇ ਤਰ੍ਹਾਂ ਹੀ ਇਹਨਾਂ ਦੀ ਹਵਾ ਬਣਨੀ ਹੈ ਤੇ ਇਹਨਾਂ ਦਾ ਬੇੜਾ ਗਰਕ ਹੋਣਾ ਅਗਲੇ ਨਹੀਂ ਚੁੱਪ ਹੋਣਾ।
ਚੁੱਪ ਕਰਾ ਲੈਣਗੇ ਫਿਰ ਆਏਂ?
ਲੋਕਾਂ ਦੀ ਪਾਵਰ ਸਾਹਮਣੇ ਭਗਵੰਤ ਮਾਨ ਜਾਂ ਇਹਨਾਂ ਦੀ ਪੰਜਾਬ ਸਰਕਾਰ ਲੋਕਾਂ ਦੀ ਪਾਵਰ ਅੱਗੇ ਕੁਝ ਨਹੀਂ ਕਰ ਸਕਦੀ। ਉਹ ਯਾਰ ਵੀਹ ਹਜ਼ਾਰ ਵੋਟ ਪੈ ਗਈ, ਨਾ ਸਾਡੇ ਕੋਲ ਪੈਸਾ, ਨਾ ਨਸ਼ਾ, ਨਾ ਅਸੀਂ ਕਿਸੇ ਦਾ ਕੁਝ ਇਸ ਸਰਕਾਰ ਦੇ ਅੰਦਰ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ। ਦੇਖੋ, ਇੰਨਾ ਪ੍ਰੈਸ਼ਰ, ਇੰਨੇ ਪਰਚੇ ਦਰਜ, ਇੰਨਾ ਡਰ, ਫਿਰ ਵੀ ਲੋਕਾਂ ਨੇ ਵੀਹ ਹਜ਼ਾਰ ਵੋਟ ਪਾਤੀ ਯਾਰ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਬਹੁਤ ਵੱਡਾ ਹੈ। ਜਿਸ ਦਿਨ ਅਗਲੇ ਕੋਡ ਲੱਗ ਗਿਆ, ਵੇਖਿਆ ਜੇ ਵੋਟ ਪੈਂਦੀ ਕਿਵੇਂ ਪੰਜਾਬ 'ਚ।
ਜੀ ਖਾਰਾ ਸਾਹਿਬ, ਸਮਾਂ ਤਾਂ ਬਹੁਤ। ਸਤਿ ਸ੍ਰੀ ਅਕਾਲ। ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ, ਗੱਲਬਾਤ ਕੀਤੀ। ਤੁਸੀਂ ਇਸ ਵਿਸ਼ੇ ਤੇ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।